ਭਾਈ, ਕੱਲ੍ਹ ਸਾਨੂੰ ਮੈਸੇਜ ਮਿਲਿਆ ਕਿ ਝੰਡਾ ਕਿਸੇ ਨੇ ਰੋਡ ਦੇ ਸੈਂਟਰ ਵਿੱਚ ਗੱਡ ਦਿੱਤਾ। ਆਹ ਤਸਵੀਰਾਂ ਤੁਸੀਂ ਵੇਖੋ ਔਰ ਝੰਡਾ ਵੇਖੋ ਕਿ ਰੋਡ ਦੇ ਸੈਂਟਰ 'ਚ ਗੱਡਿਆ ਔਰ ਕਾਰਨ ਕੀ ਆ, ਕਿਉਂਕਿ ਹਰ ਜਗ੍ਹਾ ਦੇ ਉੱਤੇ ਤੁਸੀਂ ਵੇਖਿਆ ਕਿ ਕਈ ਵਾਰੀ ਜਗ੍ਹਾ ਵੀ ਨਿਕਲ ਆਉਂਦੀ ਆ ਉਸ ਦੇ ਕਹਿਣ ਮੁਤਾਬਕ ਕਿ ਕਿਉਂ ਝੰਡਾ ਲਾਲ ਜਿਹੜਾ ਉਹ ਗੱਡਿਆ ਗਿਆ। ਤਾਂ ਜਦੋਂ ਅਸੀਂ ਉੱਥੇ ਪਹੁੰਚੇ ਹਾਂ ਤਾਂ ਵੇਖਿਆ ਮੌਕਾ ਤੇ ਮੌਕਾ ਜੋ ਹੈ ਕੁਝ ਹੋਰ ਹੀ ਆਹ ਜੋ ਝੰਡਾ ਗੱਡਿਆ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾ ਰਿਹਾ ਸੀ, ਸੜਕ ਪਾਰ ਕਰ ਰਿਹਾ ਸੀ, ਲੇਕਿਨ ਜਿੱਥੋਂ ਸੜਕ ਪਾਰ ਹੋ ਰਹੀ ਸੀ, ਉਹਨਾਂ ਵੱਲੋਂ ਇਹ ਸੜਕ ਤੋੜ ਕੇ ਇੱਥੋਂ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਗਈ।
ਜਗ੍ਹਾ ਦਾ ਬੜੀ ਕਦਰ ਹੈ। ਬਾਬੇ ਦੀ ਜਗ੍ਹਾ ਹੋਏ ਧਿਆਨ ਨਾਲ।
ਇੱਕ ਤਾਂ ਕੁਦਰਤੀ ਸੜਕ ਟੁੱਟ ਜਾਂਦੀ ਆ, ਇੱਕ ਖੁਦ ਸੜਕ ਤੋੜ ਕੇ ਪਾਣੀ ਜਿਹੜਾ ਪਾਰ ਕਰਨਾ, ਕਿਉਂਕਿ ਆਪਣੇ ਘਰ ਨੂੰ ਬਚਾਉਣਾ ਤਾਂ ਹਰ ਇੱਕ ਦਾ ਫਰਜ਼ ਹੈ। ਤਾਂ ਘਰ ਬਚਾਉਣ ਨੂੰ ਦਿਲ ਤਾਂ ਕਰਦਾ ਕਿ ਸਾਡਾ ਘਰ ਜੋ ਟੁੱਟ ਰਿਹਾ, ਜੋ ਸਾਹਮਣੇ ਪਾਣੀ ਪੈ ਰਿਹਾ, ਉਸ ਨਾਲੋਂ ਸੜਕ ਟੁੱਟੀ ਚੰਗੀ, ਕਿਉਂਕਿ ਸੜਕ ਜਿਹੜੀ ਹੈ ਜੇ ਟੁੱਟ ਜਾਂਦੀ ਹੈ ਤਾਂ ਦੁਬਾਰਾ ਵੀ ਬਣ ਜਾਵੇਗੀ, ਲੇਕਿਨ ਘਰ ਦੇ ਉੱਤੇ ਲੱਗੀ ਪੂੰਜੀ ਸਾਰੀ ਉਮਰ ਵਾਲੀ ਖਤਮ ਹੋ ਜਾਵੇਗੀ। ਸੋਚ ਤਾਂ ਉਸਨੇ ਚੰਗੀ ਸੋਚੀ ਸੀ, ਕਿਉਂਕਿ ਔਖੇ ਭਾਰੇ ਵੇਲੇ ਤਾਂ ਤੁਸੀਂ ਕੁਝ ਵੀ ਹੱਲ ਕੱਢ ਸਕਦੇ ਹੋ।
ਇਹ ਵੱਖਰੀ ਬਣਾਉਣੀ।
ਪਰ ਕੀ ਆ ਕਿ
ਐਵੇਂ ਥੋੜ੍ਹਾ ਕਹਿੰਦੇ ਆ ਕਿ ਬਾਬੇ ਦੀ ਜਗ੍ਹਾ ਦਾ ਬੜੀ ਕਦਰ ਹੈ।
ਕਿ ਸੜਕ ਕਿਉਂ ਤੋੜ ਹੁਣ ਸੜਕ ਜੇ ਟੁੱਟ ਜਾਂਦੀ ਤੇ ਇਸ ਦੇ ਘਰ ਦਾ ਬਚਾਅ ਹੋ ਸਕਦਾ ਸੀ।
ਬਾਬੇ ਦੀ ਜਗ੍ਹਾ ਹੋਏ ਧਿਆਨ
ਤਾਂ ਹੁਣ ਪਤਾ ਨਹੀਂ ਬਚਾਅ ਹੋਇਆ ਜਾਂ ਨਹੀਂ ਹੋਇਆ। ਦੱਸਦੇ ਆ ਕਿ ਇਹ ਜਦੋਂ ਤੁਸੀਂ ਦਰਾਂਗਲੇ ਨੂੰ ਜਾਂਦੇ ਹੋ ਤਾਂ ਬਿਲਕੁਲ ਟੋਟੇ ਵਾਲੇ ਰੋਡ ਦੇ ਉੱਤੇ ਜਗ੍ਹਾ ਆਉਂਦੀ ਆ ਔਰ ਆਹ ਝੰਡਾ ਲੱਗਿਆ, ਤਾਂ ਫਿਰ ਇਸ ਮਸਲੇ ਨੂੰ ਅੱਗੇ ਨਹੀਂ ਲਿਜਾਣ ਦਿੱਤਾ ਗਿਆ, ਇੱਥੋਂ ਤੱਕ ਹੀ ਸੀਮਤ ਕਰ ਦਿੱਤਾ ਗਿਆ ਕਿ ਚਲੋ ਬਚਾਅ ਹੋ ਗਿਆ। ਨਹੀਂ ਤਾਂ ਲੋਕਾਂ ਦਾ ਕਹਿਣਾ ਸੀਗਾ ਕਿ ਉਹਨਾਂ ਸੜਕ ਪੁੱਟੀ ਆ, ਇਸ ਦਾ ਵਿਰੋਧ ਕਰਨਾ ਸਾਡਾ ਲਾਜ਼ਮੀ ਆ। ਪਰ ਅਸੀਂ ਇਹ ਕਹਿੰਦੇ ਆ ਕਿ ਕਿਸੇ ਦੀ ਜਾਨ ਬਚਦੀ ਹੋਵੇ, ਕਿਸੇ ਦਾ ਪਰਿਵਾਰ, ਕਿਸੇ ਦੇ ਜੀਆਂ ਦਾ ਨੁਕਸਾਨ ਬਚਦਾ ਹੋਵੇ, ਤਾਂ ਜ਼ਰੂਰ ਫਿਰ ਸੜਕ ਨਹੀਂ ਵੇਖੀ ਜਾਂਦੀ, ਫਿਰ ਪਹਾੜ ਵੀ ਢਾਏ ਜਾਂਦੇ ਆ। ਤਾਂ ਜੇ ਸੜਕ ਵੀ ਉਸਨੇ ਢਾਈ ਆ ਤੇ ਕੋਈ ਗੁਨਾਹ ਨਹੀਂ ਕਰਿਆ। ਇਸ ਕਰਕੇ ਸਾਨੂੰ ਮੈਸੇਜ ਤਾਂ ਮਿਲਿਆ ਸੀ, ਕਲੀਅਰ ਕਰ ਦਈਏ।
ਇਹ ਵੱਖਰੀ ਬਣਾਉਣੀ ਆ। ਐਵੇਂ ਥੋੜ੍ਹਾ ਕਹਿੰਦੇ ਆ ਕਿ ਬਾਬੇ ਦੀ ਜਗ੍ਹਾ ਦਾ
ਜੇ ਉਸ ਦੇ ਘਰ ਦੇ ਸਿੱਧਾ ਪਾਣੀ ਦੀ ਟੱਕਰ ਤਾਂ ਜੇ ਉਹ ਟੱਕਰ ਉਸ ਦੇ ਘਰ ਨੂੰ ਢਾਹ ਦਿੰਦੀ, ਉਹ ਸਹੀ ਸੀ, ਜਾਂ ਉਸਨੇ ਆ ਸੜਕ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਸਹੀ ਆ?
ਬਾਬੇ ਦੀ ਜਗ੍ਹਾ ਹੋਏ ਧਿਆਨ ਨਾਲ।
ਇਸ ਬਾਰੇ ਕਮੈਂਟ ਤੁਸੀਂ ਕਰਨਾ ਔਰ ਅਸੀਂ ਆਪਣੇ ਵਿਚਾਰ ਦੇ ਦਿੱਤੇ ਆ ਕਿ ਇਸ ਨਾਲੋਂ ਸੜਕ ਤੋੜਨੀ ਚੰਗੀ ਆ, ਕਿਉਂਕਿ ਇਹ ਸੜਕ ਦੇ ਵਿੱਚ ਪਹਿਲਾਂ ਹੀ ਪੁਲੀਆਂ ਘੱਟ ਨੇ। ਇਸ ਦੇ ਉੱਤੇ ਅਸੀਂ ਕੱਲ੍ਹ ਬੋਲੇ ਸੀ ਕਿ ਇਹ ਸੜਕ ਦੇ ਵਿੱਚ ਇੱਕ ਦੋ ਪੁਲੀਆਂ ਹੀ ਨੇ, ਜੇ 5, 7, 10 ਪੁਲੀਆਂ ਵੀ ਹੁੰਦੀਆਂ ਤਾਂ ਕੋਈ ਗੁਨਾਹ ਨਹੀਂ ਸੀ। ਪੁਲੀਆਂ ਹੋਣੀਆਂ ਚਾਹੀਦੀਆਂ ਸੀ ਜਿਸ ਨਾਲ ਪਾਣੀ ਜਿਹੜਾ ਇੱਧਰ ਉੱਧਰ ਲੰਘ ਜਾਵੇ। ਹੁਣ ਉਸ ਏਰੀਏ ਵਿੱਚ ਵੀ ਡਾਫ ਲੱਗੀ ਰਹਿੰਦੀ ਹੈ, ਚਾਰ ਪੰਜ ਪਿੰਡ, 10-15 ਪਿੰਡ ਡੁੱਬੇ ਹੀ ਰਹਿੰਦੇ ਆ, ਉਹਨਾਂ ਦੀਆਂ ਫਸਲਾਂ ਮਾਰੀਆਂ ਜਾਂਦੀਆਂ। ਤੇ ਹੁਣ ਇੱਥੋਂ ਤੁਸੀਂ ਦੱਸੋ ਵੀ ਇਸ ਨੇ ਕੀ ਗਲਤੀ ਕਰੀ ਆ, ਇਹ ਕਮੈਂਟ ਤੁਸੀਂ ਜ਼ਰੂਰ ਕਰਨੇ ਆ। ਔਰ ਕਈ ਵਾਰ ਤਾਂ ਵਿਚਾਰਾਂ ਤੁਹਾਡੀਆਂ ਵੀ ਆਉਣਗੀਆਂ ਕਿ ਸੜਕ ਵੀ
ਐਵੇਂ ਥੋੜ੍ਹਾ ਕਹਿੰਦੇ ਆ ਕਿ ਬਾਬੇ ਦੀ ਜਗ੍ਹਾ ਦਾ ਬੜੀ ਕਦਰ ਹੈ।
ਪਰ ਇਹੀ ਸੋਚੀਦਾ ਕਿ ਬਣਾਉਣੀ ਤੇ ਘਰ ਵੀ ਸਰਕਾਰ ਨੇ ਬਣਾ ਕੇ ਨਹੀਂ ਦੇਣਾ, ਘਰ ਵੀ ਪਤਾ ਨਹੀਂ ਵਿਚਾਰੇ ਨੇ ਪਹਿਲਾਂ ਕਿਵੇਂ ਬਣਾਇਆ ਹੋਵੇਗਾ।
ਬਾਬੇ ਦੀ ਜਗ੍ਹਾ ਹੋਏ ਧਿਆਨ ਨਾਲ।
ਤੇ ਜੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਤੇ ਕੋਈ ਗੁਨਾਹ ਨਹੀਂ। ਰਲ ਮਿਲ ਕੇ ਸਹਿਯੋਗ ਕਰਿਆ ਕਰੋ, ਰਲ ਮਿਲ ਕੇ ਸਲਾਹ ਦਿਆ ਕਰੋ। ਔਰ ਜੇ ਚੰਗਾ ਕੰਮ ਹੈ ਤੇ ਉਸ ਵੇਲੇ ਜੇ ਕੋਈ ਟਾਂਠਾ ਕਰਨਾ ਵੀ ਪੈ ਜੇ ਤਾਂ ਕੋਈ ਗੱਲ ਨਹੀਂ। ਇਸ ਵੀਡੀਓ ਤੇ ਕਮੈਂਟ ਕਰ ਦਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।